ਸਤਿ ਸ਼੍ਰੀ ਅਕਾਲ, Dainik Savera TV ਦੇਖ ਰਹੇ ਹੋ ਤੁਸੀਂ ਤੇ ਮੈਂ ਹਰਮਨਜੀਤ ਕੌਰ। ਅਕਸਰ ਹੀ ਅਸੀਂ ਮੁਹਾਵਰਾ ਸੁਣਦੇ ਹਾਂ ਕਿ ਪੁੱਤ ਕੁਪੁੱਤ ਹੋ ਸਕਦਾ ਹੈ, ਪਰ ਮਾਪੇ ਕੁਮਾਪੇ ਨਹੀਂ ਹੁੰਦੇ। ਪਰ ਅਜਿਹਾ ਮਾਮਲਾ ਸਾਹਮਣੇ ਆਇਆ ਜਿਸ ਨੇ ਸਾਬਿਤ ਕਰ ਦਿੱਤਾ ਹੈ ਕਿ ਕਲਯੁਗ ਚੱਲ ਰਿਹਾ ਹੈ, ਕਿਤੇ ਕਲਯੁਗ ਦੇ ਵਿੱਚ ਹਰ ਇੱਕ ਗੱਲ ਸੰਭਵ ਹੈ। ਅਜਿਹਾ ਹੀ ਇੱਕ ਮਾਮਲਾ ਸਾਹਮਣੇ ਆਇਆ ਜਿਸ ਨੂੰ ਸੁਣ ਕੇ ਤੁਹਾਡੇ ਪੈਰਾਂ ਥੱਲੋਂ ਵੀ ਜ਼ਮੀਨ ਖਿਸਕ ਜਾਏਗੀ। ਦਰਅਸਲ ਮਾਪਿਆਂ ਦੇ ਵੱਲੋਂ ਆਪਣੇ ਪੁੱਤ ਨੂੰ ਬੇਰਹਿਮੀ ਦੇ ਨਾਲ ਮੌਤ ਦੇ ਘਾਟ ਉਤਾਰ ਦਿੱਤਾ ਹੈ। ਵਜ੍ਹਾ ਵੀ ਅਜਿਹੀ ਕਿ ਆਪਣੇ ਲੜਕੇ ਦਾ ਕਿਸੇ ਹੋਰ ਨਾਲ ਵਿਆਹ ਕਰਾਉਣਾ ਚਾਹੁੰਦਾ ਸੀ। ਉਹ ਪਹਿਲਾਂ ਤੋਂ ਹੀ ਸ਼ਾਦੀਸ਼ੁਦਾ ਸੀ, ਜਿਸ ਦੇ ਉਹ ਖਿਲਾਫ ਚੱਲ ਰਿਹਾ ਸੀ, ਪਰ ਇਸੇ ਗੱਲ ਨੂੰ ਲੈ ਕੇ ਬਹਿਸਬਾਜ਼ੀ ਇਸ ਕਦਰ ਵਧੀ ਕਿ ਮਾਪਿਆਂ ਦੇ ਵੱਲੋਂ ਇੱਟਾਂ ਮਾਰ-ਮਾਰ ਕੇ ਆਪਣੇ ਪੁੱਤ ਨੂੰ ਮੌਤ ਦੇ ਘਾਟ ਉਤਾਰ ਦਿੱਤਾ ਗਿਆ। ਅਜਨਾਲਾ ਦੇ ਪਿੰਡ ਕਿਆਮਪੁਰਾ ਦਾ ਇਹ ਮਾਮਲਾ ਹੈ, ਜਿੱਥੇ ਮ੍ਰਿਤਕ ਦੀ ਪਤਨੀ ਦਾ ਬਿਆਨ ਸਾਹਮਣੇ ਆਇਆ, ਜਿਸ ਦੇ ਵਿੱਚ ਉਸ ਦੇ ਵੱਲੋਂ ਦੱਸਿਆ ਜਾ ਰਿਹਾ ਹੈ ਕਿ ਘਰ ਦੇ ਵਿੱਚ ਅਕਸਰ ਲੜਾਈ ਝਗੜਾ ਰਹਿੰਦਾ ਸੀ, ਪਰ ਇਸੇ ਨੂੰ ਲੈ ਕੇ ਉਹ ਆਪਣੇ ਪੇਕੇ ਪਰਿਵਾਰ ਚਲੇ ਗਈ ਸੀ। ਪਰ ਇਸ ਦੌਰਾਨ ਉਸ ਦੀ ਉਸ ਦੇ ਪਤੀ ਦੇ ਨਾਲ ਅਕਸਰ ਗੱਲਬਾਤ ਹੁੰਦੀ ਰਹਿੰਦੀ ਸੀ ਤੇ ਉਸ ਦਾ ਪਤੀ ਉਸ ਨੂੰ ਘਰ ਵਾਪਸ ਲਿਆਉਣਾ ਚਾਹੁੰਦਾ ਸੀ, ਜਿਸ ਨੂੰ ਲੈ ਕੇ ਉਸ ਦੀ ਮਾਪਿਆਂ ਦੇ ਨਾਲ ਵੀ ਬਹਿਸਬਾਜ਼ੀ ਚੱਲ ਰਹੀ ਸੀ ਤੇ ਇਸੇ ਨੂੰ ਲੈ ਕੇ ਇਹ ਵਿਵਾਦ ਇਸ ਕਦਰ ਵਧਿਆ, ਇਹ ਤਕਰਾਰ ਇਸ ਕਦਰ ਵਧਿਆ ਕਿ ਉਸ ਦੇ ਮਾਪਿਓ ਦੇ ਵੱਲੋਂ ਆਪਣੇ ਹੀ ਲੜਕੇ ਨੂੰ ਮੌਤ ਦੇ ਘਾਟ ਉਤਾਰ ਦਿੱਤਾ ਗਿਆ, ਕਿਉਂਕਿ ਉਹ ਆਪਣੇ ਲੜਕੇ ਦਾ ਵਿਆਹ ਕਿਸੇ ਹੋਰ ਦੇ ਨਾਲ ਕਰਵਾਉਣਾ ਚਾਹੁੰਦੇ ਸੀ। ਫਿਲਹਾਲ ਜੋ ਮ੍ਰਿਤਕ ਲੜਕਾ ਹੈ, ਉਸ ਦੇ ਪਿਤਾ ਨੂੰ ਗ੍ਰਿਫਤਾਰ ਕਰ ਲਿਆ ਗਿਆ ਹੈ ਤੇ ਮਾਂ ਦੀ ਤਲਾਸ਼ ਜਾਰੀ ਹੈ। ਪੁਲਿਸ ਦੇ ਵੱਲੋਂ ਇਸ ਮਾਮਲੇ ਦੇ ਵਿੱਚ ਜਾਂਚ ਕੀਤੀ ਜਾ ਰਹੀ ਹੈ।
ਇਹ ਮੇਰੇ ਜਵਾਈ ਹੀ ਜੀ, ਉਹ ਜੀ ਮੇਰੀ ਧੀ ਵਿਆਹੀ, 3 ਸਾਲ ਹੋ ਗਏ ਵਿਆਹੀ ਨੂੰ, ਤੇ ਉਹ ਇਹਨਾਂ ਦਾ ਮਾਂ ਪਿਓ ਜਿਹੜਾ ਸੀ ਉਹ ਤੰਗ ਕਰਦਾ ਸੀ ਤੇ ਕੁਝ ਚਿਰ ਤੋਂ ਇਹਨਾਂ ਦਾ ਝਗੜਾ ਚੱਲਦਾ ਸੀ ਤੇ ਉਹਦਾ ਕਾਰਨ ਇਹ ਜਿਹੜਾ ਸੀਗਾ ਕਿ ਬੇਟੀ ਜਿਹੜੀ ਸੀ ਤਕਰੀਬਨ 9-10 ਮਹੀਨੇ ਤੋਂ ਰਹਿਣ ਡਈ ਸਾਡੇ ਕੋਲ, ਤੇ ਉਹਦੇ ਬਾਅਦ ਇਹ ਜਿਹੜਾ ਮੁੰਡਾ ਸੀ ਉਹ ਖੜਨੀ ਚਾਹੁੰਦਾ ਸੀ ਤੇ ਇਹ ਨਹੀਂ ਸੀਗੇ, ਤੇ ਇਸ ਕਰਕੇ ਇਹਨਾਂ ਨੇ ਦੋਵਾਂ ਨੇ ਸੱਸ ਸਹੁਰੇ ਨੇ ਇਹਨੂੰ ਮਾਰਤਾ ਜਵਾਈ ਨੂੰ।
4 ਸਾਲ। ਹਾਂਜੀ। ਹਾਂਜੀ। ਹੂੰ। ਹੂੰ। ਕਹਿੰਦੇ ਫੋਨ ਕਿਉਂ ਕਰਦਾ ਉਹਨੂੰ? ਹੂੰ।
ਹਾਂਜੀ।
ਇਹ ਦਾਜ ਦੀ ਮੰਗ ਕਰਦੇ ਸੀ?
ਹਾਂਜੀ, ਜਿਹੜੀ ਸੱਸ ਸੀ ਉਹ ਦਾਜ ਦੀ ਮੰਗ ਕਰਦੀ ਸੀ ਤੇ ਇਸ ਕਰਕੇ ਉਹਦੇ ਤੋਂ ਜ਼ਿਆਦਾ ਲੜਾਈ ਪਈ।
ਜਿਸ ਤਰ੍ਹਾਂ ਤੁਹਾਡੀ ਬੇਟੀ ਦੱਸ ਰਹੀ ਹੈ ਕਿ ਫੋਨ ਤੇ ਰੋਜ਼ਾਨਾ ਗੱਲ ਵੀ ਹੁੰਦੀ ਸੀ, ਅੱਜ ਵੀ ਗੱਲ ਹੋਈ ਆ ਉਹਨਾਂ ਨਾਲ।
ਹਾਂਜੀ, ਅੱਜ ਹੋਈ ਹੈ।
ਹੂੰ।
ਹਾਂਜੀ।
ਮਤਲਬ ਬੇਟੀ ਨਾਲ ਜਿਹੜਾ ਤੁਹਾਡਾ ਦਿਮਾਗ ਸੀ ਉਹ ਸਹਿਮਤ ਸੀ, ਪਰ ਜਿਹੜੇ ਉਹਦੇ ਮਾਂ ਪਿਓ ਸੀ ਉਹ ਨਹੀਂ ਸੀ ਲਿਆਉਣਾ ਚਾਹੁੰਦੇ।
ਹਾਂਜੀ ਹਾਂਜੀ।
ਕੀ ਮੰਗ ਕਰਦੇ ਹੋ?
ਹਾਂਜੀ, ਅਸੀਂ ਉਹਨਾਂ ਨੂੰ ਸਜ਼ਾ ਦੀ ਮੰਗ ਕਰਦੇ ਹਾਂ ਕਿ ਜਿਨ੍ਹਾਂ ਨੇ ਮਾਰਿਆ ਉਹਨੂੰ, ਉਹਨਾਂ ਨੂੰ ਸਜ਼ਾ ਹੋਣੀ ਚਾਹੀਦੀ ਹੈ।
ਸਰ, ਮੇਰਾ ਘਰ ਵਾਲਾ, ਹੁਣ ਸਾਡਾ ਕੇਸ ਚੱਲਦਾ ਪਿਆ ਸੀ ਪਹਿਲਾਂ ਤੋਂ ਹੀ। ਮੇਰੇ ਘਰ ਵਾਲਾ ਜਿਹੜਾ ਸੀ ਉਹ ਮੈਨੂੰ ਲੈ ਕੇ ਜਾਣਾ ਚਾਹੁੰਦੇ ਸੀ।
ਹੂੰ ਹੂੰ
ਉਹ ਮੇਰੀ ਫੋਨ ਤੇ ਗੱਲਬਾਤ ਵੀ ਉਹਨਾਂ ਨਾਲ ਹੁੰਦੀ ਸੀ। ਈਵਨ ਮੇਰੇ ਨਾਲ ਅੱਜ ਵੀ ਸਵੇਰੇ ਗੱਲ ਹੋਈ ਉਹਨਾਂ ਦੀ ਚੈਟ ਤੇ।
ਹੂੰ।
ਪਰ ਮੈਨੂੰ ਨਹੀਂ ਪਤਾ ਕੀ ਹੋਇਆ ਵਾ, ਹੁਣ ਮੈਨੂੰ ਪਤਾ ਚੱਲਿਆ ਵਾ ਕਿ ਉਹਨਾਂ ਨੂੰ ਮਾਰ ਦਿੱਤਾ ਉਹਨਾਂ ਦੇ ਮਾਂ ਪਿਓ ਨੇ।
ਕਿਉਂ ਮਾਰਿਆ ਕਿਉਂ ਕੁਛ ਕੀ?
ਉਹ ਮੰਨਦੇ ਨਹੀਂ ਸੀ, ਉਹ ਕਹਿੰਦੇ ਸੀ ਉਹਨੂੰ ਕਿ ਅਸੀਂ ਤੇਰਾ ਕਿਸੇ ਹੋਰ ਕੁੜੀ ਨਾਲ ਵਿਆਹ ਕਰਨਾ ਵਾ। ਮੈਨੂੰ ਦਾਜ ਤੋਂ ਵੀ ਤੰਗ ਪਰੇਸ਼ਾਨ ਕਰਦੇ ਸੀ ਸਰ ਉਹ।
ਹੂੰ।
ਬਹੁਤ ਜ਼ਿਆਦਾ ਸਰ ਮੇਰੇ ਨਾਲ ਮਾੜਾ ਕੀਤਾ ਉਹਨਾਂ।
ਕਿੰਨਾ ਸਮਾਂ ਹੋ ਗਿਆ ਤੁਹਾਨੂੰ ਇੱਥੇ ਰਹਿੰਦੇ?
ਸਰ, ਮੈਂ ਮਾਰਚ 2025 ਤੋਂ ਰਹਿ ਰਹੀ ਆਪਣੇ ਪਿੰਡ। ਮੇਰਾ ਬੇਟਾ ਹੈ ਛੋਟਾ 2 ਸਾਲ ਦਾ।
ਹੂੰ।
ਸਰ ਉਹ ਵੀ ਮੇਰੇ ਕੋਲ ਹੀ ਆ, ਮੇਰਾ ਬੇਟਾ ਵੀ ਆ, ਤੇ ਕੋਈ ਖਰਚਾ ਨਹੀਂ, ਕੋਈ ਕੁਛ ਨਹੀਂ।
ਹੂੰ ਹੂੰ
ਬਟ ਮੇਰੇ ਹਸਬੈਂਡ ਦੀ ਗੱਲ ਮੇਰੇ ਨਾਲ ਹੁੰਦੀ, ਉਹਨੂੰ ਕਹਿੰਦੇ ਸੀ ਜੇ ਤੂੰ ਉਹਨੂੰ ਲਿਆਏਂਗਾ ਤੇ ਅਸੀਂ ਤੈਨੂੰ ਘਰ ਚੋਂ ਕੁਛ ਨਹੀਂ ਦੇਵਾਂਗੇ।
ਹੂੰ
ਤੇ ਮੈਨੂੰ ਨਹੀਂ ਪਤਾ ਅੱਜ ਕੀ ਹੋਇਆ। ਅੱਜ ਉੱਥੋਂ ਦੇ ਮਤਲਬ ਸਰਪੰਚ ਸਾਹਿਬ ਨਾਲ ਵੀ ਗੱਲ ਹੋਈ ਆ, ਉਹਨਾਂ ਨੇ ਮੈਨੂੰ ਆਪ ਕਾਲ ਕੀਤੀ ਤੇ ਉਹਨਾਂ ਨੇ ਕਿਹਾ ਹੈ ਕਿ ਮਾਂ ਪਿਓ ਨੇ ਮਾਰਿਆ ਵਾ ਮੁੰਡੇ ਨੂੰ।
ਹੂੰ ਹੂੰ ਕੀ ਇਹਨਾਂ ਦੀ ਆਪਸ ਦੇ ਵਿੱਚ ਬਣਦੀ ਨਹੀਂ ਸੀ ਹੈਗੀ?
ਨਹੀਂ ਸਰ, ਕਿਉਂਕਿ ਮੇਰੇ ਹਸਬੈਂਡ ਮੈਨੂੰ ਲੈ ਕੇ ਜਾਣਾ ਚਾਹੁੰਦੇ ਸੀ ਨਾ, ਤੇ ਮੇਰੇ ਸੱਸ ਸਹੁਰਾ ਉਹਨਾਂ ਨੂੰ ਲੜਦੇ ਸੀ।
ਹੂੰ ਹੂੰ ਮਤਲਬ ਜਿਸ ਤਰ੍ਹਾਂ ਤੁਸੀਂ ਦੱਸਿਆ ਕਿ ਦਾਜ ਦੀ ਮੰਗ ਕਰਦੇ ਸੀ, ਇਸ ਕਰਕੇ ਤੁਹਾਨੂੰ ਪਸੰਦ ਨਹੀਂ ਕਰਦੇ ਕਿ ਦਾਜ ਨਹੀਂ ਲਿਆ ਪਾ ਰਹੇ।
ਹਾਂਜੀ, ਕੁੱਟਮਾਰ ਕਰਦੇ ਸੀ ਮੇਰੀ ਬਹੁਤ।
ਹੂੰ
ਬਾਹਰ ਸਰ ਉਹਨਾਂ ਦੇ ਚਾਚੇ ਤਾਏ ਆ, ਉਹ ਵੀ ਮਤਲਬ ਮੇਰੇ ਹਸਬੈਂਡ ਮੈਨੂੰ ਸਾਰਾ ਦੱਸਦੇ ਸੀ। ਜੇ ਤੁਸੀਂ ਕਾਲ ਤੋਂ ਰਿਕਾਰਡਿੰਗਸ ਵਗੈਰਾ ਕੱਢ ਸਕਦੇ ਹੋ ਤੇ ਮੇਰੇ ਫੋਨ 'ਚ ਸਾਰਾ ਕੁਝ ਸੇਵ ਵੀ ਆ, ਈਵਨ ਚੈਟ ਵੀ ਉਹਨਾਂ ਦੀ ਮੇਰੇ ਕੋਲ। ਅੱਜ ਸਵੇਰੇ ਵੀ ਗੱਲ ਹੋਈ ਆ ਮੇਰੀ ਹਸਬੈਂਡ ਮੇਰੇ ਨਾਲ।
ਹੂੰ ਕੀ ਮੰਗ ਕਰਦੇ ਹੋ?
ਮੈਂ ਇਨਸਾਫ ਦੀ ਮੰਗ ਕਰਦੀ ਹਾਂ ਕਿ ਮੇਰੇ ਪਤੀ ਨੂੰ ਜਿਨ੍ਹਾਂ ਨੇ ਮਾਰਿਆ ਉਹਨਾਂ ਨੂੰ ਮਤਲਬ ਸਜ਼ਾ ਹੋਣੀ ਚਾਹੀਦੀ ਆ। ਮੇਰਾ ਛੋਟਾ ਬੇਟਾ ਆ, ਮੇਰੀ ਜ਼ਿੰਦਗੀ ਬਰਬਾਦ ਹੋ ਗਈ ਸਰ, ਮੇਰੇ ਬੱਚੇ ਦੀ ਜ਼ਿੰਦਗੀ ਬਰਬਾਦ ਹੋ ਗਈ ਆ।
ਡੀਵੀਆਰ ਵਗੈਰਾ ਵੀ ਲੱਗੇ।
ਮੈਂ ਚਾਹੁੰਦੀ ਸਰ ਮਾਂ ਪਿਓ ਨੂੰ ਮਤਲਬ ਸਜ਼ਾ ਦੇਣੀ ਚਾਹੀਦੀ ਜਿਨ੍ਹਾਂ ਨੇ ਮੇਰੇ ਹਸਬੈਂਡ ਨੂੰ ਮਾਰਿਆ ਆ।
ਇਹਨਾਂ ਦੇ ਹੋਰ ਵੀ ਬੱਚੇ ਹੈਗੇ ਤੁਹਾਡੇ ਜਿਹੜੇ ਹਸਬੈਂਡ ਨੇ, ਉਹਨਾਂ ਦੇ ਵੀ ਭਰਾ
ਉਹਨਾਂ ਦੀ ਇੱਕ ਭੈਣ ਸੀਗੀ ਸਰ, ਉਹਨਾਂ ਦਾ ਵੀ ਮਤਲਬ ਜਦੋਂ ਮੈਂ ਆਈ ਆ ਮਾਰਚ ਦੇ ਵਿੱਚ, ਥੋੜ੍ਹੇ ਦਿਨ ਪਹਿਲਾਂ ਉਹਨਾਂ ਦਾ ਫਰਵਰੀ 'ਚ ਮੈਰਿਜ ਹੋਈ, ਉਹ ਵੀ ਬਹੁਤ ਮੈਨੂੰ ਤੰਗ ਪਰੇਸ਼ਾਨ ਕਰਦੇ ਰਹੇ।
ਕੋਈ ਭਰਾ ਹੈਗਾ ਇਹਨਾਂ ਦਾ ਵੀ?
ਨਹੀਂ, ਇਹਨਾਂ ਦਾ ਨਹੀਂ, ਚਾਚੇ ਤਾਏ ਆ ਤੇ ਉਹ ਮਤਲਬ ਜੁਆਇੰਟ ਫੈਮਿਲੀ 'ਚ ਆ, ਪਰ ਉਹ ਵੀ ਬਾਹਰੋਂ ਪ੍ਰੈਸ਼ਰ ਇਹਨਾਂ ਨੂੰ ਦਿੰਦੇ ਸੀ ਮੈਨੂੰ ਛੱਡਣ ਦਾ, ਪਰ ਮੇਰੇ ਹਸਬੈਂਡ ਕਹਿੰਦੇ ਸੀ ਨਹੀਂ ਮੈਂ ਛੱਡਣਾ ਇਹਨੂੰ, ਕਿਉਂਕਿ ਉਹਨਾਂ ਨੂੰ ਪਤਾ ਸੀ ਮੈਂ ਉਹਨਾਂ ਨਾਲ ਕੋਈ ਗਲਤ ਨਹੀਂ ਕੀਤਾ।
ਅੱਗੇ ਚੌਂਕੀ 'ਚ ਕੰਪਰੋਮਾਈਜ਼ ਕਰਕੇ ਛੱਡ ਕੇ ਵੀ ਆਏ ਇੱਕ ਵਾਰ। ਤਿੰਨ ਚਾਰ ਵਾਰੀ ਪਹਿਲਾਂ ਪੰਚਾਇਤਾਂ ਹੋਈਆਂ।
ਚੌਂਕੀ 'ਚ ਪਹਿਲਾਂ ਵੀ ਚੌਂਕੀ 'ਚ ਸਰ ਉਹਨਾਂ ਨੇ ਮੈਨੂੰ ਮਤਲਬ ਪਹਿਲਾਂ ਵੀ ਪਰੇਸ਼ਾਨ ਕੀਤਾ ਤੇ ਮੈਂ ਚੌਂਕੀ 'ਚ ਦਰਖਾਸਤ ਦਿੱਤੀ। ਚੌਂਕੀ 'ਚ ਮਤਲਬ ਮੇਰੇ ਪਿੰਡ ਦੇ ਤੇ ਉਹਨਾਂ ਦੇ ਪਿੰਡ ਦੇ ਮੋਤਬਾਰਾਂ ਨੇ ਜੋ ਵੀ ਕਰਵਾਇਆ ਫੈਸਲਾ ਰਾਜੀਨਾਮਾ ਕਰਵਾ ਕੇ ਮੈਨੂੰ ਉੱਥੇ ਭੇਜਿਆ। ਉਹਨਾਂ ਦੀ ਬੇਟੀ ਦਾ ਵਿਆਹ ਸੀ, ਪਰ ਮੇਰੇ ਨਾਲ ਉਹਨਾਂ ਨੇ ਬਹੁਤ ਬੁਰਾ ਸਲੂਕ ਕੀਤਾ ਵਿਆਹ ਦੇ ਵਿੱਚ ਵੀ। ਸਰ ਮੈਨੂੰ ਨਹੀਂ ਪਤਾ ਸੀ ਉਹਨਾਂ ਨੇ ਮੇਰੇ ਹਸਬੈਂਡ ਨਾਲ ਵੀ ਆਹ ਕੁਛ ਕਰ ਲੈਣਾ, ਉਹਨਾਂ ਦਾ ਬੇਟਾ ਹੋਣ ਦੇ ਬਾਵਜੂਦ ਵੀ।
ਇਹ ਜੀ ਕੱਲ ਪਿੰਡ ਕਿਆਮਪੁਰੇ ਥਾਣਾ ਅਜਨਾਲਾ ਵਿਖੇ ਜਿਹੜਾ ਵਾ ਇੱਕ ਇਤਲਾਹ ਮਿਲੀ ਸੀ ਕਿ ਇੱਕ ਜਿਹੜਾ ਵਿਅਕਤੀ ਹੈ ਉਹਨੂੰ ਜਿਹੜਾ ਵਾ ਕੁੱਟ ਕੇ ਉਹਦਾ ਕਤਲ ਕਰ ਦਿੱਤਾ ਗਿਆ, ਜਿੱਥੇ ਮੌਕਾ ਤੇ ਪੁੱਜ ਕੇ ਤਫਤੀਸ਼ ਕੀਤੀ ਗਈ ਤੇ ਇਸ ਬਾਬਤ ਜਿਹੜਾ ਵਾ 327 ਨੰਬਰ ਮੁਕੱਦਮਾ ਥਾਣਾ ਅਜਨਾਲਾ ਵਿਖੇ ਦਰਜ ਕਰਵਾਇਆ ਗਿਆ, ਜੋ ਇਹਦੇ ਵਿੱਚ ਜਿਹੜਾ ਵਾ ਮ੍ਰਿਤਕ ਦੀ ਪਹਿਚਾਣ ਸਿਮਰਨ ਜੰਗ ਸਿੰਘ ਪੁੱਤਰ ਹਰਪਾਲ ਸਿੰਘ ਵਜੋਂ ਹੋਈ ਆ। ਇਸ ਵਿੱਚ ਜਿਹੜਾ ਦੱਸਣਯੋਗ ਗੱਲ ਇਹ ਹੈ ਕਿ ਸਿਮਰਨ ਜੰਗ ਸਿੰਘ ਦੇ ਇਹਦੇ ਮੈਟਰੀਮੋਨੀਅਲ ਡਿਸਪਿਊਟ ਸੀ ਇਹਦੀ ਵਾਈਫ ਦੇ ਨਾਲ। ਸੋ ਇਹਨਾਂ ਵੱਲੋਂ ਪਹਿਲਾਂ ਵੀ ਆਪਣੇ ਸਹੁਰੇ ਪਰਿਵਾਰ ਤੇ ਵੀ ਜਿਹਦੀ ਵਾਈਫ ਵੱਲੋਂ ਜਿਹੜੇ ਪਰਚੇ ਦਰਜ ਕਰਵਾਏ ਗਏ ਸੀ ਤੇ ਹੁਣ ਕਰੀਬ 10-11 ਮਹੀਨੇ ਤੋਂ ਇਹ ਜਿਹੜੀ ਵਾਈਫ ਹੈ ਸਿਮਰਨ ਜੰਗ ਤੋਂ ਜਿਹੜੀ ਆ ਉਹ ਡਿਫਰੈਂਟ ਸੈਪਰੇਟ ਰਹਿ ਰਹੀ ਸੀ।
ਸੋ ਇਹਦੇ ਵਿੱਚ ਤਣਾਅ ਸੀ ਕਿ ਡਿਸਪਿਊਟ ਵਾਲੀ ਗੱਲ ਇਹ ਸੀ ਕਿ ਜਿਹੜਾ ਸਿਮਰਨ ਜੰਗੋ ਉਹਦੇ ਵਿੱਚ ਜਿਹੜਾ ਮੈਟਰੀਮੋਨੀਅਲ ਡਿਸਪਿਊਟ ਹੋਣ ਕਰਕੇ ਇਹਦੇ ਮਾਂ-ਪਿਓ ਜਿਹੜਾ ਵਾ ਦੋਵਾਂ ਵੱਲੋਂ, ਇਹਦੇ ਬਾਪ ਜਿਹੜਾ ਹਰਪਾਲ ਸਿੰਘ ਵੱਲੋਂ ਕੱਲ੍ਹ ਜਿਹੜੀ ਇਹਦੀ ਜਿਹੜਾ ਵਾ ਹੱਤਿਆ ਕਰ ਦਿੱਤੀ ਗਈ ਹੈ, ਜੋ ਉਹਦੇ ਪਿਤਾ ਨੂੰ ਹਰਪਾਲ ਸਿੰਘ ਨੂੰ ਅਰੈਸਟ ਕਰ ਲਿਆ ਗਿਆ ਤੇ ਉਹਦੇ ਖਿਲਾਫ ਮੁਕੱਦਮਾ ਨੰਬਰ 327 ਜਿਹੜਾ ਵਾ ਥਾਣਾ ਅਜਨਾਲਾ ਵਿਖੇ ਦਰਜ ਕੀਤਾ ਗਿਆ।
ਸਰ, ਕਿਹਦੇ ਕਿਤੇ ਪਰਚਾ ਦਰਜ ਹੋਇਆ?
ਇਹ ਇਸ ਦੇ ਪਿਤਾ ਹਰਪਾਲ ਸਿੰਘ ਤੇ ਮਾਤਾ ਦੇ ਖਿਲਾਫ, ਸੁਖਬੀਰ ਕੌਰ ਦੇ ਖਿਲਾਫ।
ਗ੍ਰਿਫਤਾਰੀ ਇੱਕ ਹੋਈ ਹੈ?
ਗ੍ਰਿਫਤਾਰੀ ਇਹਦੇ ਪਿਤਾ ਦੀ ਗ੍ਰਿਫਤਾਰੀ ਹੋ ਗਈ ਜੀ।
ਸਤਿ ਸ਼੍ਰੀ ਅਕਾਲ, Dainik Savera TV ਦੇਖ ਰਹੇ ਹੋ ਤੁਸੀਂ ਤੇ ਮੈਂ ਹਰਮਨਜੀਤ ਕੌਰ। ਅਕਸਰ ਹੀ ਅਸੀਂ ਮੁਹਾਵਰਾ ਸੁਣਦੇ ਹਾਂ ਕਿ ਪੁੱਤ ਕੁਪੁੱਤ ਹੋ ਸਕਦਾ ਹੈ, ਪਰ ਮਾਪੇ ਕੁਮਾਪੇ ਨਹੀਂ ਹੁੰਦੇ। ਪਰ ਅਜਿਹਾ ਮਾਮਲਾ ਸਾਹਮਣੇ ਆਇਆ ਜਿਸ ਨੇ ਸਾਬਿਤ ਕਰ ਦਿੱਤਾ ਹੈ ਕਿ ਕਲਯੁਗ ਚੱਲ ਰਿਹਾ ਹੈ, ਕਿਤੇ ਕਲਯੁਗ ਦੇ ਵਿੱਚ ਹਰ ਇੱਕ ਗੱਲ ਸੰਭਵ ਹੈ। ਅਜਿਹਾ ਹੀ ਇੱਕ ਮਾਮਲਾ ਸਾਹਮਣੇ ਆਇਆ ਜਿਸ ਨੂੰ ਸੁਣ ਕੇ ਤੁਹਾਡੇ ਪੈਰਾਂ ਥੱਲੋਂ ਵੀ ਜ਼ਮੀਨ ਖਿਸਕ ਜਾਏਗੀ। ਦਰਅਸਲ ਮਾਪਿਆਂ ਦੇ ਵੱਲੋਂ ਆਪਣੇ ਪੁੱਤ ਨੂੰ ਬੇਰਹਿਮੀ ਦੇ ਨਾਲ ਮੌਤ ਦੇ ਘਾਟ ਉਤਾਰ ਦਿੱਤਾ ਹੈ। ਵਜ੍ਹਾ ਵੀ ਅਜਿਹੀ ਕਿ ਆਪਣੇ ਲੜਕੇ ਦਾ ਕਿਸੇ ਹੋਰ ਨਾਲ ਵਿਆਹ ਕਰਾਉਣਾ ਚਾਹੁੰਦਾ ਸੀ, ਉਹ ਪਹਿਲਾਂ ਤੋਂ ਹੀ ਸ਼ਾਦੀਸ਼ੁਦਾ ਸੀ ਜਿਸ ਦੇ ਉਹ ਖਿਲਾਫ ਚੱਲ ਰਿਹਾ ਸੀ, ਪਰ ਇਸੇ ਗੱਲ ਨੂੰ ਲੈ ਕੇ ਬਹਿਸਬਾਜ਼ੀ ਇਸ ਕਦਰ ਵਧੀ ਕਿ ਮਾਪਿਆਂ ਦੇ ਵੱਲੋਂ ਇੱਟਾਂ ਮਾਰ-ਮਾਰ ਕੇ ਆਪਣੇ ਪੁੱਤ ਨੂੰ ਮੌਤ ਦੇ ਘਾਟ ਉਤਾਰ ਦਿੱਤਾ ਗਿਆ। ਅਜਨਾਲਾ ਦੇ ਪਿੰਡ ਕਿਆਮਪੁਰਾ ਦਾ ਇਹ ਮਾਮਲਾ ਹੈ, ਜਿੱਥੇ ਮ੍ਰਿਤਕ ਦੀ ਪਤਨੀ ਦਾ ਬਿਆਨ ਸਾਹਮਣੇ ਆਇਆ, ਜਿਸ ਦੇ ਵਿੱਚ ਉਸ ਦੇ ਵੱਲੋਂ ਦੱਸਿਆ ਜਾ ਰਿਹਾ ਹੈ ਕਿ ਘਰ ਦੇ ਵਿੱਚ ਅਕਸਰ ਲੜਾਈ ਝਗੜਾ ਰਹਿੰਦਾ ਸੀ, ਪਰ ਇਸੇ ਨੂੰ ਲੈ ਕੇ ਉਹ ਆਪਣੇ ਪੇਕੇ ਪਰਿਵਾਰ ਚਲੇ ਗਈ ਸੀ। ਪਰ ਇਸ ਦੌਰਾਨ ਉਸ ਦੀ ਉਸਦੇ ਪਤੀ ਦੇ ਨਾਲ ਅਕਸਰ ਗੱਲਬਾਤ ਹੁੰਦੀ ਰਹਿੰਦੀ ਸੀ ਤੇ ਉਸ ਦਾ ਪਤੀ ਉਸ ਨੂੰ ਘਰ ਵਾਪਸ ਲਿਆਉਣਾ ਚਾਹੁੰਦਾ ਸੀ, ਜਿਸ ਨੂੰ ਲੈ ਕੇ ਉਸ ਦੀ ਮਾਪਿਆਂ ਦੇ ਨਾਲ ਵੀ ਬਹਿਸਬਾਜ਼ੀ ਚੱਲ ਰਹੀ ਸੀ ਤੇ ਇਸੇ ਨੂੰ ਲੈ ਕੇ ਇਹ ਵਿਵਾਦ ਇਸ ਕਦਰ ਵਧਿਆ, ਇਹ ਤਕਰਾਰ ਇਸ ਕਦਰ ਵਧਿਆ ਕਿ ਉਸਦੇ ਮਾਪਿਓ ਦੇ ਵੱਲੋਂ ਆਪਣੇ ਹੀ ਲੜਕੇ ਨੂੰ ਮੌਤ ਦੇ ਘਾਟ ਉਤਾਰ ਦਿੱਤਾ ਗਿਆ, ਕਿਉਂਕਿ ਉਹ ਆਪਣੇ ਲੜਕੇ ਦਾ ਵਿਆਹ ਕਿਸੇ ਹੋਰ ਦੇ ਨਾਲ ਕਰਵਾਉਣਾ ਚਾਹੁੰਦੇ ਸੀ। ਫਿਲਹਾਲ ਜੋ ਮ੍ਰਿਤਕ ਲੜਕਾ ਹੈ ਉਸ ਦੇ ਪਿਤਾ ਨੂੰ ਗ੍ਰਿਫਤਾਰ ਕਰ ਲਿਆ ਗਿਆ ਤੇ ਮਾਂ ਦੀ ਤਲਾਸ਼ ਜਾਰੀ ਹੈ। ਪੁਲਿਸ ਦੇ ਵੱਲੋਂ ਇਸ ਮਾਮਲੇ ਦੇ ਵਿੱਚ ਜਾਂਚ ਕੀਤੀ ਜਾ ਰਹੀ ਹੈ।
ਇਹ ਮੇਰੇ ਜਵਾਈ ਸੀ ਜੀ, ਉਹ ਜੀ ਮੇਰੀ ਧੀ ਵਿਆਹੀ, 3 ਸਾਲ ਹੋ ਗਏ ਸੀ ਵਿਆਹੀ ਨੂੰ, ਤੇ ਉਹ ਇਹਨਾਂ ਦਾ ਮਾਂ ਪਿਓ ਜਿਹੜਾ ਸੀ ਉਹ ਤੰਗ ਕਰਦਾ ਸੀ ਤੇ ਕੁਝ ਚਿਰ ਤੋਂ ਇਹਨਾਂ ਦਾ ਝਗੜਾ ਚੱਲਦਾ ਸੀ ਤੇ ਉਹਦੇ ਕਾਰਨ ਇਹ ਜਿਹੜਾ ਸੀਗਾ ਕਿ ਬੇਟੀ ਜਿਹੜੀ ਸੀ ਤਕਰੀਬਨ 9-10 ਮਹੀਨੇ ਤੋਂ ਰਹਿਣ ਡਈ ਸਾਡੇ ਕੋਲ, ਤੇ ਉਹਦੇ ਬਾਅਦ ਇਹ ਜਿਹੜਾ ਮੁੰਡਾ ਸੀ ਉਹ ਖੜਨੀ ਚਾਹੁੰਦਾ ਸੀ ਤੇ ਇਹ ਨਹੀਂ ਸੀਗੇ, ਤੇ ਇਸ ਕਰਕੇ ਇਹਨਾਂ ਨੇ ਦੋਵਾਂ ਨੇ ਸੱਸ ਸਹੁਰੇ ਨੇ ਇਹਨੂੰ ਮਾਰਤਾ ਜਵਾਈ ਨੂੰ।
4 ਸਾਲ। ਹਾਂਜੀ। ਹਾਂਜੀ। ਹੂੰ। ਹੂੰ। ਕਿਤੇ ਫੋਨ ਕਿਉਂ ਕਰਦਾ ਉਹਨੂੰ? ਹੂੰ।
ਹਾਂਜੀ ਹਾਂਜੀ, ਜਿਹੜੀ ਸੱਸ ਸੀ ਉਹ ਦਾਜ ਦੀ ਮੰਗ ਕਰਦੀ ਸੀ ਤੇ ਇਸ ਕਰਕੇ ਉਹਦੇ ਤੋਂ ਜ਼ਿਆਦਾ ਲੜਾਈ ਪਈ।
ਇਹ ਦਾਜ ਦੀ ਮੰਗ ਕਰਦੇ ਸੀ? ਜਿਸ ਤਰ੍ਹਾਂ ਤੁਹਾਡੀ ਬੇਟੀ ਦੱਸ ਰਹੀ ਹੈ ਕਿ ਫੋਨ ਤੇ ਰੋਜ਼ਾਨਾ ਗੱਲ ਵੀ ਹੁੰਦੀ ਸੀ, ਅੱਜ ਵੀ ਗੱਲ ਹੋਈ ਆ ਉਹਨਾਂ ਨਾਲ।
ਹਾਂ ਹਾਂਜੀ, ਅੱਜ ਹੋਈ ਹੈ।
ਹੂੰ।
ਹਾਂਜੀ
ਮਤਲਬ ਬੇਟੀ ਨਾਲ ਜਿਹੜਾ ਤੁਹਾਡਾ ਦਮਾਦ ਸੀ ਉਹ ਸਹਿਮਤ ਸੀ, ਪਰ ਜਿਹੜੇ ਉਹਦੇ ਮਾਂ ਪਿਓ ਸੀ ਉਹ ਨਹੀਂ ਸੀ ਲਿਆਉਣਾ ਚਾਹੁੰਦੇ।
ਹਾਂਜੀ ਹਾਂਜੀ।
ਕੀ ਮੰਗ ਕਰਦੇ ਹੋ?
ਹਾਂਜੀ, ਅਸੀਂ ਉਹਨਾਂ ਨੂੰ ਸਜ਼ਾ ਦੀ ਮੰਗ ਕਰਦੇ ਹਾਂ ਕਿ ਜਿਨ੍ਹਾਂ ਨੇ ਮਾਰਿਆ ਉਹਨੂੰ, ਉਹਨਾਂ ਨੂੰ ਸਜ਼ਾ ਹੋਣੀ ਚਾਹੀਦੀ ਹੈ।
ਸਰ, ਮੇਰਾ ਘਰ ਵਾਲਾ, ਹੁਣ ਸਾਡਾ ਕੇਸ ਚੱਲਦਾ ਪਿਆ ਸੀ ਪਹਿਲਾਂ ਤੋਂ ਹੀ। ਮੇਰੇ ਘਰ ਵਾਲਾ ਜਿਹੜਾ ਸੀ, ਉਹ ਮੈਨੂੰ ਲੈ ਕੇ ਜਾਣਾ ਚਾਹੁੰਦੇ ਸੀ।
ਹੂੰ ਹੂੰ
ਉਹ ਮੇਰੀ ਫੋਨ 'ਤੇ ਗੱਲਬਾਤ ਵੀ ਉਹਨਾਂ ਨਾਲ ਹੁੰਦੀ ਸੀ। ਈਵਨ ਮੇਰੇ ਨਾਲ ਅੱਜ ਵੀ ਸਵੇਰੇ ਗੱਲ ਹੋਈ ਉਹਨਾਂ ਦੀ ਚੈਟ 'ਤੇ।
ਹੂੰ
ਪਰ ਮੈਨੂੰ ਨਹੀਂ ਪਤਾ ਕੀ ਹੋਇਆ। ਹੁਣ ਮੈਨੂੰ ਪਤਾ ਚੱਲਿਆ ਵਾ ਕਿ ਉਹਨਾਂ ਨੂੰ ਮਾਰ ਦਿੱਤਾ ਉਹਨਾਂ ਦੇ ਮਾਂ ਪਿਓ ਨੇ।
ਕਿਉਂ ਮਾਰਿਆ ਕਿਉਂ ਕੁਛ ਕੋਈ?
ਉਹ ਮੰਨਦੇ ਨਹੀਂ ਸੀ। ਉਹ ਕਹਿੰਦੇ ਸੀ ਉਹਨੂੰ ਕਿ ਅਸੀਂ ਤੇਰਾ ਕਿਸੇ ਹੋਰ ਕੁੜੀ ਨਾਲ ਵਿਆਹ ਕਰਨਾ ਵਾ। ਮੈਨੂੰ ਦਾਜ ਤੋਂ ਵੀ ਤੰਗ ਪਰੇਸ਼ਾਨ ਕਰਦੇ ਸੀ ਸਰ ਉਹ ਬਹੁਤ ਜ਼ਿਆਦਾ।
ਹੂੰ
ਸਰ, ਮੇਰੇ ਨਾਲ ਮਾੜਾ ਕੀਤਾ ਉਹਨਾਂ।
ਕਿੰਨਾ ਸਮਾਂ ਹੋ ਗਿਆ ਤੁਹਾਨੂੰ ਇੱਥੇ ਰਹਿੰਦੇ?
ਸਰ, ਮੈਂ ਮਾਰਚ 2025 ਤੋਂ ਰਹਿ ਰਹੀ ਆਪਣੇ ਪਿੰਡ। ਮੇਰਾ ਬੇਟਾ ਹੈ ਛੋਟਾ 2 ਸਾਲ ਦਾ
ਹੂੰ
ਸਰ, ਉਹ ਵੀ ਮੇਰੇ ਕੋਲ ਹੀ ਆ, ਮੇਰਾ ਬੇਟਾ ਵੀ ਆ ਤੇ ਕੋਈ ਖਰਚਾ ਨਹੀਂ, ਕੋਈ ਕੁਛ ਨਹੀਂ।
ਹੂੰ ਹੂੰ
ਬਟ ਮੇਰੇ ਹਸਬੈਂਡ ਦੀ ਗੱਲ ਮੇਰੇ ਨਾਲ ਹੁੰਦੀ ਸੀ। ਉਹਨੂੰ ਕਹਿੰਦੇ ਸੀ ਜੇ ਤੂੰ ਉਹਨੂੰ ਲਿਆਏਂਗਾ ਤੇ ਅਸੀਂ ਤੈਨੂੰ ਘਰ ਚੋਂ ਕੁਛ ਨਹੀਂ ਦੇਵਾਂਗੇ।
ਹੂੰ
ਤੇ ਮੈਨੂੰ ਨਹੀਂ ਪਤਾ ਅੱਜ ਕੀ ਹੋਇਆ। ਅੱਜ ਉੱਥੋਂ ਦੇ ਮਤਲਬ ਸਰਪੰਚ ਸਾਹਿਬ ਨਾਲ ਵੀ ਗੱਲ ਹੋਈ ਆ।
ਹੂੰ
ਉਹਨਾਂ ਨੇ ਮੈਨੂੰ ਆਪ ਕਾਲ ਕੀਤੀ ਤੇ ਉਹਨਾਂ ਨੇ ਕਿਹਾ ਹੈ ਕਿ ਮਾਂ ਪਿਓ ਨੇ ਮਾਰਿਆ ਵਾ ਮੁੰਡੇ ਨੂੰ।
ਹੂੰ ਕੀ ਇਹਨਾਂ ਦੀ ਆਪਸ ਦੇ ਵਿੱਚ ਬਣਦੀ ਨਹੀਂ ਸੀ ਹੈਗੀ?
ਨਹੀਂ ਸਰ, ਕਿਉਂਕਿ ਮੇਰੇ ਹਸਬੈਂਡ ਮੈਨੂੰ ਲੈ ਕੇ ਜਾਣਾ ਚਾਹੁੰਦੇ ਸੀ ਨਾ, ਤੇ ਮੇਰੇ ਸੱਸ ਸਹੁਰਾ ਉਹਨਾਂ ਨੂੰ ਲੜਦੇ ਸੀ।
ਹੂੰ ਹੂੰ ਮਤਲਬ ਜਿਸ ਤਰ੍ਹਾਂ ਤੁਸੀਂ ਦੱਸਿਆ ਕਿ ਦਾਜ ਦੀ ਮੰਗ ਕਰਦੇ ਸੀ, ਇਸ ਕਰਕੇ ਤੁਹਾਨੂੰ ਪਸੰਦ ਨਹੀਂ ਕਰਦੇ ਕਿ ਦਾਜ ਨਹੀਂ ਲਿਆ ਪਾ ਰਹੇ।
ਹਾਂਜੀ, ਕੁੱਟਮਾਰ ਕਰਦੇ ਸੀ ਮੇਰੀ ਬਹੁਤ।
ਹੂੰ
ਬਾਹਰ ਸਰ ਉਹਨਾਂ ਦੇ ਚਾਚੇ ਤਾਏ ਆ, ਉਹ ਵੀ ਮਤਲਬ ਮੇਰੇ ਹਸਬੈਂਡ ਮੈਨੂੰ ਸਾਰਾ ਦੱਸਦੇ ਸੀ। ਜੇ ਤੁਸੀਂ ਕਾਲ ਤੋਂ ਰਿਕਾਰਡਿੰਗਸ ਵਗੈਰਾ ਕੱਢ ਸਕਦੇ ਹੋ ਤੇ ਮੇਰੇ ਫੋਨ 'ਚ ਸਾਰਾ ਕੁਝ ਸੇਵ ਵੀ ਆ, ਈਵਨ ਚੈਟ ਵੀ ਉਹਨਾਂ ਦੀ ਮੇਰੇ ਕੋਲ। ਅੱਜ ਸਵੇਰੇ ਵੀ ਗੱਲ ਹੋਈ ਆ ਮੇਰੀ ਹਸਬੈਂਡ ਮੇਰੇ ਨਾਲ।
ਹੂੰ ਕੀ ਮੰਗ ਕਰਦੇ ਹੋ?
ਮੈਂ ਇਨਸਾਫ ਦੀ ਮੰਗ ਕਰਦੀ ਹਾਂ ਕਿ ਮੇਰੇ ਪਤੀ ਨੂੰ ਜਿਨ੍ਹਾਂ ਨੇ ਮਾਰਿਆ, ਉਹਨਾਂ ਨੂੰ ਮਤਲਬ ਸਜ਼ਾ ਹੋਣੀ ਚਾਹੀਦੀ ਆ। ਮੇਰਾ ਛੋਟਾ ਬੇਟਾ ਆ, ਮੇਰੀ ਜ਼ਿੰਦਗੀ ਬਰਬਾਦ ਹੋ ਗਈ ਸਰ, ਮੇਰੇ ਬੱਚੇ ਦੀ ਜ਼ਿੰਦਗੀ ਬਰਬਾਦ ਹੋ ਗਈ ਆ।
ਡੀਵੀਆਰ ਵਗੈਰਾ ਵੀ ਦੋਵੇਂ ਲੈ ਗਏ।
ਮੈਂ ਚਾਹੁੰਦੀ ਸਰ ਮਾਂ ਪਿਓ ਨੂੰ ਮਤਲਬ ਸਜ਼ਾ ਦੇਣੀ ਚਾਹੀਦੀ ਜਿਨ੍ਹਾਂ ਨੇ ਮੇਰੇ ਹਸਬੈਂਡ ਨੂੰ ਮਾਰਿਆ ਆ।
ਇਹਨਾਂ ਦੇ ਹੋਰ ਵੀ ਬੱਚੇ ਹੈਗੇ ਤੁਹਾਡੇ ਜਿਹੜੇ ਹਸਬੈਂਡ ਨੇ, ਉਹਨਾਂ ਦੇ ਵੀ
ਨਨਾਣ
ਉਹਨਾਂ ਦੀ ਇੱਕ ਭੈਣ ਸੀਗੀ ਸਰ, ਉਹਨਾਂ
ਭਰਾ ਭੈਣ?
ਉਹ ਵੀ ਤੰਗ ਪਰੇਸ਼ਾਨ।
ਦਾ ਵੀ ਮਤਲਬ ਜਦੋਂ ਮੈਂ ਆਈ ਆ ਮਾਰਚ ਦੇ ਵਿੱਚ, ਥੋੜੇ ਦਿਨ ਪਹਿਲਾਂ ਉਹਨਾਂ ਦਾ ਫਰਵਰੀ ਚ ਮੈਰਿਜ ਹੋਈ, ਉਹ ਵੀ ਬਹੁਤ ਮੈਨੂੰ ਤੰਗ ਪਰੇਸ਼ਾਨ ਕਰਦੇ ਰਹੇ।
ਇਹ ਭਰਾ ਹੈਗਾ ਇਹਨਾਂ ਦਾ ਵੀ?
ਨਹੀਂ, ਇਹਨਾਂ ਦਾ ਨਹੀਂ, ਚਾਚੇ ਤਾਏ ਆ ਤੇ ਉਹ ਮਤਲਬ ਜੁਆਇੰਟ ਫੈਮਿਲੀ 'ਚ ਆ, ਪਰ ਉਹ ਵੀ ਬਾਹਰੋਂ ਪ੍ਰੈਸ਼ਰ ਇਹਨਾਂ ਨੂੰ ਦਿੰਦੇ ਸੀ ਮੈਨੂੰ ਛੱਡਣ ਦਾ, ਪਰ ਮੇਰੇ ਹਸਬੈਂਡ ਕਹਿੰਦੇ ਸੀ ਨਹੀਂ ਮੈਂ ਛੱਡਣਾ ਇਹਨੂੰ, ਕਿਉਂਕਿ ਉਹਨਾਂ ਨੂੰ ਪਤਾ ਸੀ ਮੈਂ ਉਹਨਾਂ ਨਾਲ ਕੋਈ ਗਲਤ ਨਹੀਂ ਕੀਤਾ।
ਅੱਗੇ ਚੌਂਕੀ 'ਚ ਕੰਪਰੋਮਾਈਜ਼ ਕਰਕੇ ਛੱਡ ਕੇ ਵੀ ਆਏ ਇੱਕ ਵਾਰ।
ਚੌਂਕੀ 'ਚ ਪਹਿਲਾਂ ਵੀ ਚੌਂਕੀ 'ਚ ਸਰ ਉਹਨਾਂ ਨੇ ਮੈਨੂੰ ਮਤਲਬ ਪਹਿਲਾਂ ਵੀ ਪਰੇਸ਼ਾਨ ਕੀਤਾ ਤੇ ਮੈਂ ਚੌਂਕੀ 'ਚ ਦਰਖਾਸਤ ਦਿੱਤੀ।
ਤਿੰਨ ਚਾਰ ਵਾਰੀ ਪਹਿਲਾਂ ਪੰਚਾਇਤਾਂ ਹੋਈਆਂ।
ਚੌਂਕੀ 'ਚ ਮਤਲਬ ਮੇਰੇ ਪਿੰਡ ਦੇ ਤੇ ਉਹਨਾਂ ਦੇ ਪਿੰਡ ਦੇ ਮੋਤਬਾਰਾਂ ਨੇ ਜੋ ਵੀ ਕਰਵਾਇਆ ਫੈਸਲਾ ਰਾਜੀਨਾਮਾ ਕਰਵਾ ਕੇ ਮੈਨੂੰ ਉੱਥੇ ਭੇਜਿਆ। ਉਹਨਾਂ ਦੀ ਬੇਟੀ ਦਾ ਵਿਆਹ ਸੀ, ਪਰ ਮੇਰੇ ਨਾਲ ਉਹਨਾਂ ਨੇ ਬਹੁਤ ਬੁਰਾ ਸਲੂਕ ਕੀਤਾ ਵਿਆਹ ਦੇ ਵਿੱਚ ਵੀ। ਸਰ ਮੈਨੂੰ ਨਹੀਂ ਪਤਾ ਸੀ ਉਹਨਾਂ ਨੇ ਮੇਰੇ ਹਸਬੈਂਡ ਨਾਲ ਵੀ ਆਹ ਕੁਛ ਕਰ ਲੈਣਾ, ਉਹਨਾਂ ਦਾ ਬੇਟਾ ਹੋਣ ਦੇ ਬਾਵਜੂਦ ਵੀ।
ਇਹ ਜੀ ਕੱਲ ਪਿੰਡ ਕਿਆਮਪੁਰੇ ਥਾਣਾ ਅਜਨਾਲਾ ਵਿਖੇ ਜਿਹੜਾ ਵਾ ਇੱਕ ਇਤਲਾਹ ਮਿਲੀ ਸੀ ਕਿ ਇੱਕ ਜਿਹੜਾ ਵਿਅਕਤੀ ਹੈ ਉਹਨੂੰ ਜਿਹੜਾ ਵਾ ਕੁੱਟ ਕੇ ਉਹਦਾ ਕਤਲ ਕਰ ਦਿੱਤਾ ਗਿਆ, ਜਿੱਥੇ ਮੌਕਾ ਤੇ ਪੁੱਜ ਕੇ ਤਫਤੀਸ਼ ਕੀਤੀ ਗਈ ਤੇ ਇਸ ਬਾਬਤ ਜਿਹੜਾ ਵਾ 327 ਨੰਬਰ ਮੁਕੱਦਮਾ ਥਾਣਾ ਅਜਨਾਲਾ ਵਿਖੇ ਦਰਜ ਕਰਵਾਇਆ ਗਿਆ, ਜੋ ਇਹਦੇ ਵਿੱਚ ਜਿਹੜਾ ਵਾ ਮ੍ਰਿਤਕ ਦੀ ਪਹਿਚਾਣ ਸਿਮਰਨ ਜੰਗ ਸਿੰਘ ਪੁੱਤਰ ਹਰਪਾਲ ਸਿੰਘ ਵਜੋਂ ਹੋਈ ਆ। ਇਸ ਵਿੱਚ ਜਿਹੜਾ ਦੱਸਣਯੋਗ ਗੱਲ ਇਹ ਹੈ ਕਿ ਸਿਮਰਨ ਜੰਗ ਸਿੰਘ ਦੇ ਇਹਦੇ ਮੈਟਰੀਮੋਨੀਅਲ ਡਿਸਪਿਊਟ ਸੀ ਇਹਦੀ ਵਾਈਫ ਦੇ ਨਾਲ। ਸੋ ਇਹਨਾਂ ਵੱਲੋਂ ਪਹਿਲਾਂ ਵੀ ਆਪਣੇ ਸਹੁਰੇ ਪਰਿਵਾਰ ਤੇ ਵੀ ਜਿਹਦੀ ਵਾਈਫ ਵੱਲੋਂ ਜਿਹੜੇ ਪਰਚੇ ਦਰਜ ਕਰਵਾਏ ਗਏ ਸੀ ਤੇ ਹੁਣ ਕਰੀਬ 10-11 ਮਹੀਨੇ ਤੋਂ ਇਹ ਜਿਹੜੀ ਵਾਈਫ ਹੈ ਸਿਮਰਨ ਜੰਗ ਤੋਂ ਜਿਹੜੀ ਆ ਉਹ ਡਿਫਰੈਂਟ ਸੈਪਰੇਟ ਰਹਿ ਰਹੀ ਸੀ। ਸੋ ਇਹਦੇ ਵਿੱਚ ਤਣਾਅ ਸੀ ਕਿ ਡਿਸਪਿਊਟ ਵਾਲੀ ਗੱਲ ਇਹ ਸੀ ਕਿ ਜਿਹੜਾ ਸਿਮਰਨ ਜੰਗ ਉਹਦੇ ਵਿੱਚ ਜਿਹੜਾ ਮੈਟਰੀਮੋਨੀਅਲ ਡਿਸਪਿਊਟ ਹੋਣ ਕਰਕੇ ਇਹਦੇ ਮਾਂ ਪਿਓ ਜਿਹੜਾ ਵਾ ਦੋਵਾਂ ਵੱਲੋਂ, ਇਹਦੇ ਬਾਪ ਜਿਹੜਾ ਹਰਪਾਲ ਸਿੰਘ ਵੱਲੋਂ ਕੱਲ੍ਹ ਜਿਹੜੀ ਇਹਦੀ ਜਿਹੜਾ ਵਾ ਹੱਤਿਆ ਕਰ ਦਿੱਤੀ ਗਈ ਹੈ, ਜੋ ਉਹਦੇ ਪਿਤਾ ਨੂੰ ਹਰਪਾਲ ਸਿੰਘ ਨੂੰ ਅਰੈਸਟ ਕਰ ਲਿਆ ਗਿਆ ਤੇ ਉਹਦੇ ਖਿਲਾਫ ਮੁਕੱਦਮਾ ਨੰਬਰ 327 ਜਿਹੜਾ ਵਾ ਥਾਣਾ ਅਜਨਾਲਾ ਵਿਖੇ ਦਰਜ ਕੀਤਾ ਗਿਆ।
ਸਰ, ਕਿਹਦੇ ਕਿਤੇ ਪਰਚਾ ਦਰਜ ਹੋਇਆ?
ਇਹ ਇਸ ਦੇ ਪਿਤਾ ਹਰਪਾਲ ਸਿੰਘ ਤੇ ਮਾਤਾ ਦੇ ਖਿਲਾਫ, ਸੁਖਬੀਰ ਕੌਰ ਦੇ ਖਿਲਾਫ।
ਗ੍ਰਿਫਤਾਰੀ ਇੱਕ ਹੋਈ ਹੈ?
ਗ੍ਰਿਫਤਾਰੀ ਇਹਦੇ ਪਿਤਾ ਦੀ ਗ੍ਰਿਫਤਾਰੀ ਹੋ ਗਈ ਜੀ।